बाबा साहेब तेरा नाम रहेगा, जब तक सूरज चांद रहेगा। बाबा साहेब तेरा
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਰਮੇਸ਼ ਅਟਵਾਲ ਮੇਰਾ ਨਾਮ ਹੈ ਜੀ।
ਸਰ ਜੀ, ਅੱਜ ਦੇ ਪ੍ਰੋਗਰਾਮ ਨੂੰ ਕੀ ਕਹਿਣਾ ਚਾਹੁੰਦੇ ਜੀ?
ਅੱਜ ਦਾ ਪ੍ਰੋਗਰਾਮ ਉਸ ਯੁੱਗ ਪੁਰਸ਼ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਵਸ ਦੇ ਵਿੱਚ ਸਬੰਧ ਵਿੱਚ ਪਿੰਡ ਮੱਲਾਂਵਾਲਾ ਆਦਰਸ਼ ਸ਼ਾਖਾ ਮਨਾ ਰਹੀ ਹੈ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੀ, ਬਾਬਾ ਸਾਹਿਬ ਨੇ ਸਾਨੂੰ ਸਿੱਖਿਆ ਦਾ ਰਸਤਾ ਵਿਖਾਇਆ ਔਰ ਬਾਬਾ ਸਾਹਿਬ ਨੇ ਜੋ ਇਸ਼ਾਰਾ ਕੀਤਾ ਸੀਗਾ, ਬਹੁਤ ਲੋਕ ਇਹ ਕਹਿੰਦੇ ਨੇ ਕਿ ਬਾਬਾ ਸਾਹਿਬ ਨੇ ਉਂਗਲੀ ਸੰਸਦ ਵੱਲ ਕੀਤੀ ਹੈ, ਪਰ ਸੰਸਦ ਵੱਲ ਉਂਗਲੀ ਨਹੀਂ ਕੀਤੀ ਬਾਬਾ ਸਾਹਿਬ ਨੇ, ਸਿੱਖਿਆ ਵੱਲ ਉਂਗਲੀ ਕੀਤੀ ਹੈ, ਯੂਨੀਵਰਸਿਟੀਆਂ ਵੱਲ ਉਂਗਲੀ ਕੀਤੀ ਹੈ, ਕਾਲਜਾਂ ਵੱਲ ਉਂਗਲੀ ਕੀਤੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰੇਮ ਭੱਟੀ ਹੈ ਜੀ।
ਅੱਜ ਦੇ ਸਰ ਸ਼ੁਭ ਦਿਹਾੜੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅੱਜ ਦੇ ਸ਼ੁਭ ਦਿਹਾੜੇ ਤੇ ਇਹ ਮੈਸੇਜ ਦੇਣਾ ਚਾਹੁੰਦੇ ਕਿ ਜਿੱਦਾਂ ਬਾਬਾ ਸਾਹਿਬ ਅੰਬੇਡਕਰ ਨੇ ਪੂਰੀ ਦੁਨੀਆ ਨੂੰ ਰੌਸ਼ਨ ਕੀਤਾ ਪੜ੍ਹ ਕੇ ਤੇ ਆਪਣੀ ਕਲਮ ਨਾਲ ਇੱਕ ਬਹੁਤ ਹੀ ਭਾਰਤ ਦਾ ਬਹੁਤ ਸੋਹਣਾ ਇਤਿਹਾਸ ਲਿਖਿਆ, ਜਿਸ ਨੂੰ ਅੱਜ ਪੂਰਾ ਭਾਰਤ ਮੰਨ ਰਿਹਾ ਸੰਵਿਧਾਨ। ਤੇ ਅਸੀਂ ਚਾਹੁੰਦੇ ਕਿ ਇਸੇ ਤਰ੍ਹਾਂ ਹੀ ਪੂਰੀ ਕੌਮ, ਵਾਲਮੀਕੀ ਕੌਮ, ਰਵਿਦਾਸੀਆ ਕੌਮ ਜਾਂ ਮਜ਼੍ਹਬੀ ਭਾਈ ਸਿੱਖ, ਜਿੰਨੇ ਵੀ ਸਾਡੇ ਸਮਾਜ ਨਾਲ ਰਿਲੇਟਡ ਨੇ, ਉਹ ਸਾਰੇ ਬਾਬਾ ਸਾਹਿਬ ਅੰਬੇਡਕਰ ਦੀ ਕਲਮ ਨੂੰ ਜਾਣ ਕੇ, ਉਹਨਾਂ ਦੀ ਕਲਮ ਨਾਲ ਜੁੜ ਕੇ ਬਾਬਾ ਸਾਹਿਬ ਅੰਬੇਡਕਰ ਵਾਂਗੂ ਆਪਣੇ ਪੁਰਖਾਂ ਦਾ ਨਾਮ ਰੌਸ਼ਨ ਕਰਨ, ਇਹੀ ਮੈਸੇਜ ਦੇਣਾ ਚਾਹੁੰਦਾ ਹਾਂ।
ਸਾਡਾ ਤਾਂ ਇਹੀ ਹੈ ਔਰ ਦੂਜਾ ਬਾਬਾ ਸਾਹਿਬ ਅੰਬੇਡਕਰ ਦਾ ਤਾਂ ਪੂਰੇ ਵਰਲਡ ਨੂੰ, ਪੂਰੀ ਦੁਨੀਆ ਨੂੰ ਇਸ ਤੋਂ ਪਹਿਲਾਂ ਮੈਸੇਜ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ ਔਰ ਆਪਣੇ ਭਾਰਤ ਨੂੰ ਸਿੱਖਿਅਤ ਵੱਧ ਤੋਂ ਵੱਧ ਕਰੀਏ। ਔਰ ਸਾਡਾ ਵੀ ਇਹੀ ਮੈਸੇਜ ਹੈ ਕਿ ਅਸੀਂ ਅੱਜ ਬਾਬਾ ਸਾਹਿਬ ਅੰਬੇਡਕਰ ਦਾ 133ਵਾਂ ਜਨਮ ਦਿਹਾੜਾ ਮਨਾ ਰਹੇ ਹਾਂ, ਜੋ ਕਿ ਬਹੁਤ ਹੀ ਖੁਸ਼ੀ ਦਾ ਦਿਨ ਹੈ ਸਾਡੇ ਲਈ ਅੱਜ। ਔਰ ਅਸਲ ਬਾਬਾ ਸਾਹਿਬ ਅੰਬੇਡਕਰ ਨੂੰ ਸ਼ਰਧਾਂਜਲੀ ਉਹੀ ਹੋਏਗੀ ਜਿਸ ਦਿਨ ਸਾਡਾ ਪੂਰਾ ਭਾਰਤ, ਸਾਡਾ ਸਮਾਜ ਪੂਰਾ ਮਤਲਬ ਸਿੱਖਿਅਤ ਹੋ ਜਾਏਗਾ। ਤਾਂ ਸਭ ਤੋਂ ਵੱਡੀ ਸ਼ਰਧਾਂਜਲੀ ਔਰ ਜਨਮ ਦਿਹਾੜਾ ਮਨਾਉਣਾ ਹੀ ਫਿਰ ਬਣਦਾ ਮੇਰੇ ਹਿਸਾਬ ਨਾਲ। ਮੇਰਾ ਮੈਸੇਜ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਸਿੱਖਿਅਤ ਕਰੀਏ, ਐਜੂਕੇਟਡ ਕਰੀਏ, ਤਾਂ ਕਿ ਜਿੰਨੇ ਵੀ ਸਾਡੇ ਗਰੀਬ ਲੋਕ, ਸਾਡਾ ਬਹੁਤ ਪਛੜਿਆ ਹੋਇਆ ਸਮਾਜ ਹੈ, ਉਹ ਸਿੱਖਿਆ ਦੇ ਕਾਰਨ ਹੀ ਅੱਗੇ ਆ ਸਕਦਾ ਜੀ।